ਆਲ ਇੰਡੀਆ ਐਂਟੀ ਟੈਰਰਿਸਟ ਫਰੰਟ ਦੀ ਅੰਮ੍ਰਿਤਸਰ ਇਕਾਈ ਵੱਲੋਂ ਸ਼ਹੀਦ ਉਧਮ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਉਹਨਾਂ ਦੇ ਬੁੱਤ ਤੇ ਹਾਲਗੇਟ ਚੌਂਕ ਵਿਖੇ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਅੱਤਵਾਦੀ ਵਿਰੋਧੀ ਸੰਗਠਨ ਦੇ ਰਾਸ਼ਟਰੀ ਸਕੱਤਰ ਸਾਹਿਬ ਸਿੰਘ ਅਤੇ ਪੰਜਾਬ ਦੇ ਜਨਰਲ ਸਕੱਤਰ ਪਵਨ ਸੈਣੀ ਪਹੁੰਚੇ ਸਨ। ਇਸ ਮੌਕੇ ਆਏ ਹੋਏ ਸੰਗਠਨ ਦੇ ਮੈਂਬਰਾਂ ਅਤੇ ਅਹੁਦੇਦਾਰਾਂ ਨੇ ਸ਼ਹੀਦ ਉਧਮ ਸਿੰਘ ਦੇ ਬੁੱਤ ਨੂੰ ਫੁੱਲਾਂ ਦੇ ਗੁਲਦਸਤੇ ਰੱਖ ਕੇ ਅਤੇ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਸ਼ਿਵ ਭੰਡਾਰੀ, ਮਨਦੀਪ ਸਿੱਧੂ, ਭੂਸ਼ਣ ਜੰਡਿਆਲਾ, ਵਿਸ਼ੂ ਡੋਗਰਾ, ਸੂਰਜ, ਅਸ਼ੋਕ ਸ਼ਾਹੀ, ਤਜਿੰਦਰ ਹੈਪੀ, ਹੀਰਾ ਲਾਲ, ਜਸਬੀਰ ਸਿੰਘ ਭੋਲਾ, ਪ੍ਰੇਮ ਮਸੀਹ, ਬਾਬਾ ਲਖਵਿੰਦਰ ਵੇਰਕਾ, ਹਰੀਸ਼ ਮਹਾਜਨ ਸਮੇਤ ਮੈਂਬਰ ਮੌਜੂਦ ਸਨ।
ਔਰ ਅੱਜ ਅਸੀਂ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਤੇ ਸ਼ਰਧਾਂਜਲੀ ਸਮਾਰੋਹ ਕੀਤਾ ਹੈ ਔਰ ਸਾਰੇ ਮੈਂਬਰਾਂ ਨੇ, ਅਹੁਦੇਦਾਰਾਂ ਨੇ ਸ਼ਰਧਾਂਜਲੀ ਭੇਟ ਕੀਤੀ ਹੈ। ਔਰ ਇਸ ਮੌਕੇ ਅਸੀਂ ਸਰਕਾਰਾਂ ਕੋਲੋਂ ਮੰਗ ਕਰਦੇ ਹਾਂ ਕਿ ਜਿਹੜਾ ਅੱਤਵਾਦ ਔਰ ਗੈਂਗਸਟਰ, ਇਹਨਾਂ ਦੋਨਾਂ ਨੂੰ ਖਤਮ ਕਰਨਾ ਚਾਹੀਦਾ। ਔਰ ਜਿੱਥੇ ਸਾਡੇ ਦੇਸ਼ ਦੇ ਸ਼ਹੀਦਾਂ ਨੇ ਇਹ ਸੁਪਨੇ ਲਏ ਸੀ ਕਿ ਅਸੀਂ ਸ਼ਾਂਤਮਈ ਦੇਸ਼ ਜਿਹੜਾ ਉਹ ਦੇਵਾਂਗੇ ਔਰ ਦੇਸ਼ ਦੇ ਵਿੱਚ ਸ਼ਾਂਤੀ ਰੱਖਾਂਗੇ ਔਰ ਦੇਸ਼ ਤਰੱਕੀ ਵੱਲ ਜਾਏਗਾ, ਪਰ ਅੱਜ ਅੱਤਵਾਦ ਅਤੇ ਗੈਂਗਸਟਰਵਾਦ ਸਾਡੇ ਦੇਸ਼ ਦੀ ਤਰੱਕੀ ਨੂੰ ਰੋਕ ਰਿਹਾ ਹੈ। ਅਸੀਂ ਸਰਕਾਰਾਂ ਕੋਲੋਂ ਅਪੀਲ ਕਰਦੇ ਹਾਂ ਕਿ ਇਹਦੇ ਉੱਤੇ ਕੰਟਰੋਲ ਕੀਤਾ ਜਾਵੇ।
ਅੱਜ ਅਸੀਂ ਦੇਸ਼ ਦੇ ਮਹਾਨ ਸਪੂਤ ਸ਼ਹੀਦ ਊਧਮ ਸਿੰਘ ਜੀ ਨੂੰ, ਉਹਨਾਂ ਦੇ ਬਲੀਦਾਨ ਦਿਵਸ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਫਰੰਟ ਦੇ ਸਾਰੇ ਕਾਰਜਕਰਤਾ ਨੇ। ਉਹ ਸਾਡੇ ਦੇਸ਼ ਦਾ ਉਹ ਮਹਾਨ ਨਾਇਕ ਸੀ ਜਿਹਨੇ ਜਲਿਆਂਵਾਲੇ ਬਾਗ ਦਾ ਬਦਲਾ ਜਨਰਲ ਅਡਵਾਇਰ ਕੋਲੋਂ ਲੈ ਕੇ ਹਿੰਦੁਸਤਾਨੀਆਂ ਦੇ ਕਲੇਜੇ ਠੰਡ ਪਾਈ। ਜੋ ਜਨਰਲ ਅਡਵਾਇਰ ਨੇ ਸਾਡੇ ਹਿੰਦੁਸਤਾਨੀਆਂ ਦਾ ਕਤਲੋ ਗਾਰਤ ਕੀਤੀ ਸੀ ਜਲਿਆਂਵਾਲੇ ਬਾਗ ਦੇ ਵਿੱਚ, ਉਹਨੂੰ ਮਾਰ ਕੇ ਜਨਰਲ ਅਡਵਾਇਰ ਨੂੰ ਫਾਂਸੀ ਦੇ ਤਖਤਿਆਂ ਤੇ ਚੜ੍ਹ ਕੇ ਤੇ 31 ਜੁਲਾਈ 1940 ਦਾ ਦਿਨ ਹਮੇਸ਼ਾ ਹਿੰਦੁਸਤਾਨੀ ਯਾਦ ਰੱਖਣਗੇ। ਔਰ ਅੱਜ ਸਾਨੂੰ ਸਰਕਾਰਾਂ ਕੋਲੋਂ ਇਹੋ ਹੀ ਮੰਗ ਹੈ, ਸਾਡੇ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ।